ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ। ਹੱਕ ਲਵਾਂਗੇ ਕਿ ਨਾ? ਲੋੜ ਪਈ ਤੇ ਜੁੱਤੀ ਨਾਲ। ਹੱਕ ਲਵਾਂਗੇ ਕਿ ਨਾ? ਲੋੜ ਪਈ ਤੇ ਜੁੱਤੀ ਨਾਲ। ਕੱਚੇ ਮੁਲਾਜ਼ਮ ਪੱਕੇ ਕਰੋ। ਪੱਕੇ ਕਰੋ, ਪੱਕੇ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ। ਪੱਕੇ ਕਰੋ, ਪੱਕੇ ਕਰੋ। ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ।
ਮਾਰਚ ਕੱਢਿਆ ਜਾ ਰਿਹਾ।
ਸਭ ਨੂੰ ਜੈ ਭੀਮ, ਜੈ ਭਾਰਤ। ਅੱਜ ਜੋ ਨਗਰ ਨਿਗਮ ਦੇ ਸਫਾਈ ਕਰਮਚਾਰੀਆਂ ਵੱਲੋਂ ਝੰਡਾ ਮਾਰਚ ਕੱਢਿਆ ਜਾ ਰਿਹਾ ਆ, ਇਹ ਅੱਜ 10 ਤਰੀਕ ਤੋਂ ਲੈ ਕੇ 20 ਤਰੀਕ ਤੱਕ ਪੂਰੇ ਪੰਜਾਬ ਭਰ ਦੇ ਵੱਖ-ਵੱਖ ਸ਼ਹਿਰਾਂ ਵਿੱਚ, ਨਗਰ ਨਿਗਮਾਂ, ਨਗਰ ਕੌਂਸਲਾਂ, ਨਗਰ ਪੰਚਾਇਤਾਂ ਵਿੱਚ ਕੱਢਿਆ ਜਾਵੇਗਾ, ਕਿਉਂਕਿ ਇਹ ਸਰਕਾਰ ਦੇ ਵਿਰੋਧ ਦੇ ਵਿੱਚ ਝੰਡਾ ਮਾਰਚ ਰੈਲੀ ਜਿਹੜੀ ਕੱਢੀ ਜਾ ਰਹੀ ਹੈ। ਕਿਉਂਕਿ ਜਿਸ ਵੇਲੇ ਸਰਕਾਰ ਆਈ ਸੀ, ਉਸ ਵੇਲੇ ਇਸ ਨੇ ਆ ਕੇ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਸਰਕਾਰ ਬਣਦੇ ਸਾਰ ਜਿਹੜਾ ਵਾ ਸਾਰੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇਗਾ, ਪਰ ਪੱਕਾ ਕਰਨਾ ਤਾਂ ਬਹੁਤ ਦੂਰ ਦੀ ਗੱਲ ਆ, ਇਹ ਬੰਦੇ ਤਨਖਾਹ ਤੱਕ ਵਧਾ ਕੇ ਰਾਜੀ ਨਹੀਂ। ਇਹਨਾਂ ਕੋਲੋਂ 3.5 ਸਾਲ ਹੋਣ ਲੱਗੇ, ਹਜੇ ਤੱਕ ਕੋਈ ਇਹਨਾਂ ਨੂੰ ਰੈਗੂਲਰ ਕਰਨ ਦੀ ਪਾਲਿਸੀ ਨਹੀਂ ਬਣੀ। ਪਰ ਆਪਣੇ ਐਮਐਲਏ ਮੰਤਰੀ ਬਣਾਈ ਜਾ ਰਹੇ ਆ, ਪਰ ਮੁਲਾਜ਼ਮਾਂ ਵਾਸਤੇ ਇਹਨਾਂ ਕੋਲ ਹਜੇ ਤੱਕ ਕੋਈ ਪਾਲਿਸੀ ਨਹੀਂ ਬਣੀ ਆ। ਸੋ ਇਸ ਕਰਕੇ ਹੁਣ ਪੂਰੇ ਪੰਜਾਬ ਦੀਆਂ ਜਥੇਬੰਦੀਆਂ ਨੇ ਸਰਬਸੰਮਤੀ ਦੇ ਨਾਲ ਇਹ ਫੈਸਲਾ ਲਿਆ ਆ ਕਿ ਬਹੁਤ ਜਲਦ 20 ਤਰੀਕ ਤੋਂ ਬਾਅਦ ਪੰਜਾਬ ਭਰ ਦੇ ਵਿੱਚ ਪੂਰਨ ਤੌਰ ਤੇ ਜਿਹੜੀ ਆ ਸਟ੍ਰਾਈਕ ਕੀਤੀ ਜਾਊਗੀ, ਤਾਂ ਕਿ ਇਹ ਸੁੱਤੀ ਪਈ ਸਰਕਾਰ ਨੂੰ ਜਗਾਇਆ ਜਾ ਸਕੇ। ਅਸੀਂ ਬਿਲਕੁਲ ਨਹੀਂ ਚਾਹੁੰਦੇ ਕਿ ਅਸੀਂ ਇਸ ਸਟ੍ਰਾਈਕ ਜਿਹੜੀ ਆ ਪੂਰੇ ਪੰਜਾਬ ਭਰ ਦੇ ਵਿੱਚ ਕੂੜੇ ਦੇ ਢੇਰ ਲਗਾ ਕੇ ਖਿਲਾਰਾ ਪਾਇਆ ਜਾਵੇ, ਲੋਕਾਂ ਨੂੰ ਪਰੇਸ਼ਾਨ ਕੀਤਾ ਜਾਵੇ, ਪਰ ਅਸੀਂ ਇਹ ਆਪਣੇ ਹੱਕ ਦੀ ਲੜਾਈ ਲੜਦੇ ਹਾਂ। ਸਾਡੇ ਹੱਕ ਸੱਚ ਦੀ ਲੜਾਈ ਆ, ਜਿਹਦੇ ਵਿੱਚ ਸਾਨੂੰ ਸਾਡਾ ਬਣਦਾ ਰਾਈਟ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਸਭ ਤੋਂ ਆਪਾਂ ਕਹਿ ਸਕਦੇ ਹਾਂ ਕਿ ਗਰਾਊਂਡ ਜ਼ੀਰੋ ਦਾ ਕੰਮ ਕਰਕੇ ਸਾਡੇ ਘਰ ਦੇ ਵਿੱਚ ਚੁੱਲ੍ਹੇ ਜਿਹੜੇ ਉਹ ਸੌਖੇ ਨਹੀਂ ਬਲ ਰਹੇ। ਸੋ ਮੁਲਾਜ਼ਮਾਂ ਦੀ ਜਿਹੜੀ ਹਾਲਾਤ ਆ 10,000 ਦੇ ਵਿੱਚ ਬਦ ਤੋਂ ਬਦਤਰ ਹੋ ਰਹੇ ਆ। ਇਸ ਕਰਕੇ ਪੂਰੇ ਪੰਜਾਬ ਭਰ ਦੇ ਸਫਾਈ ਸੇਵਕਾਂ ਦੇ ਵਿੱਚ ਰੋਸ਼ ਆ ਔਰ ਅੱਜ ਸਫਾਈ ਕਰਮਚਾਰੀ ਯੂਨੀਅਨ ਰਜਿਸਟਰ ਨਗਰ ਨਿਗਮ ਹੁਸ਼ਿਆਰਪੁਰ ਵੱਲੋਂ ਪਹਿਲਾ ਝੰਡਾ ਮਾਰਚ ਜਿਹੜਾ ਪੰਜਾਬ ਭਰ ਦੇ ਵਿੱਚ ਹੁਸ਼ਿਆਰਪੁਰ ਚੋਂ ਕੱਢਿਆ ਜਾ ਰਿਹਾ ਹੈ ਔਰ ਹੌਲੀ ਹੌਲੀ ਇਹ ਪੂਰੇ ਪੰਜਾਬ ਵਿੱਚ ਇਸ ਦੀ ਅੱਗ ਜਿਹੜੀ ਆ ਉਹ ਫੈਲੂਗੀ। ਸੋ ਅਸੀਂ ਇਹ ਬੇਨਤੀ ਕਰਦੇ ਹਾਂ ਸਾਰੇ ਹੀ ਆਪਣੇ ਜਿੰਨੇ ਵੀ ਵਾਲਮੀਕਨ ਸਮਾਜ ਦੇ ਸੰਗਠਨ ਹੈਗੇ ਆ ਕਿ ਸਾਰੇ ਜਾਣੇ ਇੱਕ ਹੋ ਕੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਕੇ ਹੰਭਲਾ ਮਾਰੋ, ਤਾਂ ਕਿ ਆਪਾਂ ਜਿੰਨੇ ਮੁਲਾਜ਼ਮ ਹੈਗੇ ਕੱਚੇ ਇਹਨਾਂ ਨੂੰ ਰੈਗੂਲਰ ਕਰਾ ਸਕੀਏ। ਸਭ ਨੂੰ ਜੈ ਭੀਮ, ਜੈ ਭਾਰਤ ਜੀ।
ਹਾਂਜੀ ਪ੍ਰਧਾਨ ਜੀ, ਅੱਜ ਕੀ ਪ੍ਰੋਗਰਾਮ ਹੈਗਾ ਜੀ?
ਮਿਊਸੀਪਲ ਮੁਲਾਜ਼ਮ ਐਕਸ਼ਨ ਕਮੇਟੀ ਪੰਜਾਬ ਵੱਲੋਂ ਇੱਕ ਫੈਸਲਾ ਕੀਤਾ ਗਿਆ ਸੀ ਕਿ 10 ਜੂਨ ਤੋਂ ਪੂਰੇ ਪੰਜਾਬ ਦੇ ਵਿੱਚ ਝੰਡਾ ਮਾਰਚ ਕੀਤਾ ਜਾਊਗਾ, ਜਿਹਦਾ ਕਾਰਨ ਇਹ ਸੀ ਕਿ ਜਿਸ ਵੇਲੇ ਸਰਕਾਰ ਆਈ ਆ, ਇਹ ਸਾਡੀਆਂ ਦਰੀਆਂ ਤੇ ਬੈਠ ਕੇ ਸਾਡੇ ਵਿੱਚ ਬੋਲ ਕੇ ਅਸੀਂ ਤੁਹਾਡੀਆਂ ਮੰਗਾਂ ਮੰਨਾਂਗੇ, ਅਸੀਂ ਤੁਹਾਡੇ ਸਾਰੇ ਰਹਿੰਦੇ ਹੱਕ ਦੇਵਾਂਗੇ, ਜਿਹੜੇ ਆਊਟਸੋਰਸ ਤੇ ਮੁਲਾਜ਼ਮ ਆ ਉਹਨਾਂ ਨੂੰ ਇਨਸੋਰਸ ਕਰਾਂਗੇ, ਪੱਕੇ ਕਰਾਂਗੇ। ਲੇਕਿਨ ਇਹਨਾਂ ਨੇ ਉਹਦੇ ਬਜਾਏ ਕੁਝ ਵੀ ਨਹੀਂ ਕੀਤਾ, ਜਿਹਦੀ ਬਦੌਲਤ ਅਸੀਂ ਅੱਜ 10 ਜੂਨ ਤੋਂ ਪੰਜਾਬ ਦੇ ਵਿੱਚ ਝੰਡਾ ਮਾਰਚ ਕਰ ਰਹੇ ਹਾਂ। ਇਹ ਤੋਂ ਬਾਅਦ ਮੀਟਿੰਗ ਕਰਾਂਗੇ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਹੜਤਾਲ ਹੋਵੇਗੀ। ਸਾਨੂੰ ਇੱਕ ਸਮਝ ਨਹੀਂ ਆ ਰਹੀ ਕਿ ਇਹਨਾਂ ਕੋਲ 92 ਸੀਟਾਂ ਪਹਿਲਾਂ ਨੇ, ਚਾਰ ਹੀ ਹੋਰ ਲੈ ਲਈਆਂ, 96 ਹੋ ਗਈਆਂ। ਇੱਕ ਸੀਟ ਲੁਧਿਆਣੇ ਲਈ ਇਹਨੀ ਕਰੋੜਾਂ ਰੁਪਈਆ ਲਾਤਾ ਉਹ ਸੀਟ ਲਈ। ਕੀ ਗੱਲ, ਤੁਸੀਂ ਇਤਿਹਾਸ ਬਣਾਉਣਾ ਚਾਹੁੰਦੇ ਆ ਕਿ ਆਪਾਂ ਕੰਮ ਕੋਈ ਕਰਨਾ ਨਹੀਂ, ਪਰੰਤੂ ਸੀਟਾਂ ਅਸੀਂ ਸਾਰੀਆਂ ਲੈ ਜਾਣੀਆਂ? ਤਾਂ ਮੈਨੂੰ ਲੱਗਦਾ ਹੈ ਕਿ ਜੋ ਇਹਨਾਂ ਦੇ ਹਾਲਾਤ ਆ, ਆਉਣ ਵਾਲੇ ਸਮੇਂ ਵਿੱਚ ਮੋਹਰੇ ਨਇਆ ਲੈ ਜਾਊਗਾ, ਪਿੱਛੇ 6 ਹੀ ਸੀਟਾਂ ਰਹਿ ਜਾਊਗੀਆਂ। ਸੋ ਇਹ ਇਹਨਾਂ ਦੇ ਮਨ ਦਾ ਵਹਿਮ ਅਸੀਂ ਪਹਿਲੀਆਂ ਸਰਕਾਰਾਂ ਦਾ ਵੀ ਕੱਢਿਆ, ਇਹ ਵੀ ਕੱਢ ਦੇਵਾਂਗੇ ਜੀ।
ਝੰਡਾ ਮਾਰਚ ਕਿੱਥੋਂ ਚੱਲਣਾ ਤੇ ਕਿੱਥੇ ਤੱਕ ਕਰਨਾ ਜੀ?
ਝੰਡੇ ਮਾਰਚ ਦਾ ਦੇਖੋ, ਗਰਮੀ ਜ਼ਿਆਦਾ ਹੈ ਜੀ। ਝੰਡੇ ਮਾਰਚ ਦਾ ਇੱਕ ਸ਼ਾਰਟ ਪ੍ਰੋਗਰਾਮ ਰੱਖਿਆ, ਇਸ ਦਫ਼ਤਰੋਂ ਚੱਲਣਾ ਝੰਡਾ ਮਾਰਚ ਔਰ ਘੰਟਾ ਘਰ ਤੱਕ ਜਾਣਾ ਜੀ। ਉੱਥੇ ਜਾ ਕੇ 10-15 ਮਿੰਟ ਲਾਵਾਂਗੇ, ਨਾਅਰੇਬਾਜ਼ੀ ਕਰਾਂਗੇ, ਉਸ ਤੋਂ ਉਪਰੰਤ ਆਪਾਂ ਸਾਰੇ ਮੁਲਾਜ਼ਮਾਂ ਨੂੰ ਆਪਣੇ ਘਰ ਜਾਣ ਹੋਵਾਂਗੇ।